ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਆ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬਜੀਤ ਕੌਰ ਜਿਹੜੀ ਪਾਕਿਸਤਾਨ ਜਥੇ ਨਾਲ ਗਈ ਸੀ ਯਾਤਰਾ ਕਰਨ ਵਾਸਤੇ, ਤੇ ਉੱਥੇ ਉਹਨੇ ਇੱਕ ਘਚੁੱਡੂ ਨਾਲ ਕਹਿ ਲਈਏ ਨਿਕਾਹ ਕਰਾ ਲਿਆ ਸੀ ਤੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਗਈ ਸੀ। ਚਲੋ, ਉਹ ਪਿਛਲੀ ਜਿਹੜੀ ਉਹਦੀ ਹਿਸਟਰੀ, ਜੋ ਕੁਝ ਹੈਗਾ ਵਾਪਰਿਆ, ਉਹ ਤਕਰੀਬਨ ਮੀਡੀਆ ਦੇ ਵਿੱਚ ਸਾਰਾ ਕੁਝ ਆ ਚੁੱਕਾ ਹੈ। ਹੁਣ ਜਿਹੜੀ ਤਾਜ਼ਾ ਅਪਡੇਟ ਹੈਗੀ ਆ, ਉਹ ਇਹ ਹੈ ਵੀ ਪਾਕਿਸਤਾਨ ਦੇ ਮੱਥੇ ਤੇ ਕਲੰਕ ਲੱਗਣਾ ਤੇ ਜੇ ਕਿਤੇ ਸਰਬਜੀਤ ਨੂੰ ਉਹ ਵਾਪਸ ਭੇਜਦੇ ਨੇ ਤਾਂ ਪਾਕਿਸਤਾਨ ਦੀ ਏਜੰਸੀ ਦੀ, ਸਰਕਾਰ ਦੀ ਪੋਲ ਖੁੱਲ੍ਹਣੀ। ਹੁਣ ਅਪਡੇਟ ਇਹ ਹੈ ਕਿ ਸਰਬਜੀਤ ਨੂੰ ਉਹ ਖਤਮ ਕਰ ਦੇਣਗੇ, ਬਾਅਦ ਵਿੱਚ ਕਹਿਣਗੇ ਇਹਨੇ ਆਤਮ ਹੱਤਿਆ ਕਰ ਲਈ। ਯਾਨੀ ਕਿ ਇਦਾਂ ਦੀਆਂ ਜਿਹੜੀਆਂ ਕਿਆਸਰਾਈਆਂ ਨੇ ਮੀਡੀਆ ਵਿੱਚ ਵੀ ਚੱਲਦੀਆਂ ਨੇ, ਪਰ ਅਸਲੀਅਤ ਇਹ ਹੈ ਹੁਣ ਸਰਬਜੀਤ ਕੌਰ ਯਾਨੀ ਕਿ ਉਰਫ ਨੂਰ ਹੁਸੈਨ ਇੰਡੀਆ ਯਾਨੀ ਕਿ ਭਾਰਤ ਵਾਪਸ ਨਹੀਂ ਆ ਸਕਦੀ। ਉਹਦਾ ਕਾਰਨ ਪਾਕਿਸਤਾਨ ਦੀ ਏਜੰਸੀ ਨੂੰ ਵੀ ਕਿਤੇ ਨਾ ਕਿਤੇ ਇਹ ਡਰ ਹੈ ਵੀ ਇਹਨੇ ਸਾਡੀ ਪੋਲ ਖੋਲ੍ਹਣੀ ਹੈ, ਕਿਉਂਕਿ ਉਹਦੇ ਕੋਲੋਂ ਡਰਾ ਧਮਕਾ ਕੇ ਕੁਝ ਕਰਾਉਣਾ ਚਾਹੁੰਦੇ ਸੀ। ਭਾਰਤ ਦੀ ਕੋਈ ਖੁਫੀਆ ਰਿਪੋਰਟ ਉਹ ਚਾਹੁੰਦੇ ਸੀ, ਯਾਨੀ ਕਿ ਕੁਛ ਨਾ ਕੁਛ ਉਹਨਾਂ ਨੂੰ ਜਾਣਕਾਰੀ ਮਿਲੇ, ਇਹ ਚਾਹੁੰਦੇ ਸੀ। ਇਹ ਕਿਆਸਰਾਈਆਂ ਨੇ, ਇਹ ਅਸਲੀਅਤ ਵੀ ਹੋ ਸਕਦੀ ਹੈ, ਕਿਉਂਕਿ ਸਰਬਜੀਤ ਕੌਰ ਤੇ ਭਾਰਤ ਵਿੱਚ, ਖਾਸ ਕਰਕੇ ਪੰਜਾਬ ਵਿੱਚ ਮੁਕੱਦਮੇ ਚੱਲਦੇ ਸੀ, ਉਹਦਾ ਲੈਣ ਦੇਣ ਕਾਫੀ ਲੋਕਾਂ ਦੇ ਨਾਲ ਸੀ। ਇਸ ਕਰਕੇ ਉਹ ਵੀ ਚਾਹੁੰਦੀ ਸੀ ਕਿ ਮੈਂ ਭਾਰਤ ਤੋਂ ਪਾਕਿਸਤਾਨ ਜਾਵਾਂ ਔਰ ਉੱਥੇ ਜਾ ਕੇ ਵਿਆਹ ਕਰਾ ਕੇ ਉੱਥੇ ਪੱਕੇ ਤੌਰ ਤੇ ਰਵਾਂ, ਮੇਰਾ ਖਹਿੜਾ ਛੁੱਟ ਜੇ। ਇਦਾਂ ਦੀਆਂ ਗੱਲਾਂ ਬਾਤਾਂ ਮੀਡੀਆ ਤੇ ਬਹੁਤ ਆਈਆਂ ਹੋਈਆਂ। ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਸਿਰਫ ਗੱਲ ਹੁਣ ਅਪਡੇਟ ਤਾਜ਼ੀ ਇਹ ਹੈ ਵੀ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੂੰ ਪਾਕਿਸਤਾਨ ਦੇ ਵਿੱਚ ਇਸ ਵਕਤ ਪੂਰਾ ਖਤਰਾ ਬਣਿਆ ਹੋਇਆ। ਉਹ ਖਤਰਾ ਪਾਕਿਸਤਾਨ ਦੀ ਪੋਲ ਨਾ ਖੁੱਲ੍ਹੇ, ਏਜੰਸੀ ਦੀ ਪੋਲ ਨਾ ਖੁੱਲ੍ਹੇ ਤਾਂ ਕਰਕੇ ਹੈ। ਮਤਲਬ ਹੁਣ ਉਹਨੂੰ ਪਾਕਿਸਤਾਨ ਦੇ ਵਿੱਚ ਮਾਰ ਖਪਾ ਦਿੱਤਾ ਜਾਊ, ਬਾਅਦ ਦੇ ਵਿੱਚ ਕਹਿਣਗੇ ਇਹਨੇ ਸੁਸਾਈਡ ਕਰ ਲਿਆ ਜੀ, ਇਹਨੇ ਆਤਮ ਹੱਤਿਆ ਕਰ ਲਈ, ਇਹ ਘਬਰਾਈ ਹੋਈ ਸੀ। ਇਦਾਂ ਦੀਆਂ ਜਿਹੜੀਆਂ ਸੂਤਰਾਂ ਦੇ ਹਵਾਲੇ ਤੋਂ ਅਪਡੇਟ ਖਬਰਾਂ ਮਿਲ ਰਹੀਆਂ ਨੇ, ਉਹ ਇਹ ਸੱਚਾਈ ਹੈ। ਹੁਣ ਜਿਹੜਾ ਮੱਥੇ ਤੇ ਦਾਗ ਲੱਗਾ, ਉਹ ਸਭ ਤੋਂ ਵੱਡਾ ਕਲੰਕ ਤਾਂ ਸ਼੍ਰੋਮਣੀ ਕਮੇਟੀ ਤੇ ਲੱਗਾ, ਜਿਨ੍ਹਾਂ ਨੇ ਚੈੱਕਅਪ ਤੋਂ ਬਿਨਾਂ, ਜਾਣੀ ਕਿ ਵੈਰੀਫਾਈ ਕਰਨ ਤੋਂ ਬਿਨਾਂ ਲਿਸਟ ਵਿੱਚ ਨਾਂ ਪਾ ਲਿਆ, ਵੀਜ਼ਾ ਅਪਲਾਈ ਕਰਤਾ, ਵੀਜ਼ਾ ਉਹਨੂੰ ਮਿਲ ਗਿਆ ਤੇ ਇੱਕ ਧਰਮ ਦੀ ਆੜ ਵਿੱਚ, ਯਾਤਰਾ ਦੀ ਆੜ ਵਿੱਚ ਉਹ ਪਾਕਿਸਤਾਨ ਚਲੀ ਗਈ। ਉਹਦੇ ਮਨਸੂਬੇ ਕੀ ਸੀ ਤੇ ਇਹ ਉੱਥੇ ਜਾ ਕੇ ਜ਼ਾਹਰ ਹੋਏ ਨੇ ਕਿ ਉਹ ਇੱਕ ਘੁਚੁੱਡੂ ਦੇ ਨਾਲ ਕਹਿ ਲਈਏ ਵੀ ਮੈਰਿਜ ਕਰਾਉਣਾ ਚਾਹੁੰਦੀ ਸੀ, ਨਿਕਾਹ ਕਰਾਉਣਾ ਚਾਹੁੰਦੀ ਸੀ। ਤੇ ਉੱਥੋਂ ਦੀ ਜਿਹੜੀ ਸਰਕਾਰ ਦੀ ਜਾਂ ਇੱਕ ਧਰਮ ਪੱਖ ਤੋਂ ਇਸਲਾਮ ਦੀ ਪੋਲ ਖੁੱਲ੍ਹਦੀ ਹੈ, ਉਹ ਇਹ ਹੈ, ਉਹਨਾਂ ਦੇ ਕਾਜ਼ੀ ਨੇ, ਉਹਨਾਂ ਦੇ ਵਕੀਲ ਨੇ ਸ਼ਰੇਆਮ ਕਹਿਤਾ ਕਿ ਤੁਹਾਡਾ ਇਸਲਾਮ ਕਬੂਲ ਕਰਨ ਤੇ ਅਸੀਂ ਧੰਨਵਾਦ ਕਰਦੇ ਹਾਂ, ਤੁਹਾਡਾ welcome ਕਰਦੇ ਹਾਂ। ਤੇ ਕਾਜ਼ੀ ਨੇ ਨਿਕਾਹ ਪੜ੍ਹਾਇਆ। ਇਹ ਸਾਰਾ ਕੁਝ ਧਰਮ ਦੀ ਆੜ ਵਿੱਚ ਧਰਮ ਪਰਿਵਰਤਨ ਕਰਾਉਣ ਤੇ ਕਹਿ ਲਈਏ ਇੱਕ ਐਲੀਗੇਸ਼ਨ ਇਸਲਾਮ ਤੇ ਜਾਂ ਪਾਕਿਸਤਾਨ ਦੀ ਸਰਕਾਰ ਤੇ ਲੱਗਦੇ ਆ। ਤੇ ਹੁਣ ਜੇ ਕਿਤੇ ਸਰਬਜੀਤ ਜਾਣੀ ਕਿ ਉਰਫ ਨੂਰ ਹੁਸੈਨ ਵਾਪਸ ਭਾਰਤ ਆਉਂਦੀ ਹੈ ਤਾਂ ਇੱਥੇ ਜਿਹੜੀ ਪੋਲ ਖੁੱਲ੍ਹਣੀ ਉਹ ਪਾਕਿਸਤਾਨ ਦੀ, ਇਸਲਾਮ ਦੀ ਸਰਕਾਰ ਦੀ ਖੁੱਲ੍ਹਣੀ ਹੈ। ਕਿਉਂ? ਕਿਉਂਕਿ ਉਹ ਦੱਸੂਗੀ ਵੀ ਮੇਰੇ ਨਾਲ ਕਿੱਦਾਂ ਦਾ ਵਿਵਹਾਰ ਕੀਤਾ, ਕਿੱਦਾਂ ਦਾ ਟ੍ਰੀਟਮੈਂਟ ਹੋਇਆ, ਕਿੱਦਾਂ ਮੇਰੀ ਕੁੱਟਮਾਰ ਕੀਤੀ, ਮੇਰੇ ਕੋਲੋਂ ਕੀ ਪੁੱਛਣਾ ਚਾਹੁੰਦੇ ਸੀ, ਕਿਉਂ ਮੇਰਾ ਧਰਮ ਪਰਿਵਰਤਨ ਹੋਇਆ, ਇਹ ਸਾਰਾ ਕੁਝ ਸਰਬਜੀਤ ਦੱਸੂਗੀ। ਹਾਲਾਂਕਿ ਫਿਰ ਵੀ ਮੈਂ 100% ਸ਼ੋਰ ਹਾਂ ਕਿ ਇਹ ਗਲਤੀਆਂ ਸਰਬਜੀਤ ਕੌਰ ਦੀਆਂ ਨੇ, ਜਿਹੜੀ ਉਹ ਭਾਰਤ ਤੋਂ ਜਾਂਦੀ ਹੈ, ਪੁੱਤ ਪੋਤਿਆਂ ਵਾਲੀ ਹੈਗੀ ਸੀ ਤੇ ਆਪਣੇ ਪਰਿਵਾਰ ਦੇ ਵਿੱਚ ਰਹਿੰਦੀ ਸੀ ਤੇ ਪਰਿਵਾਰ ਨੂੰ ਧੋਖਾ ਦੇ ਕੇ ਗਈ ਔਰ ਵਡੇਰੀ ਉਮਰ ਦੇ ਵਿੱਚ ਇੱਕ ਮੱਥੇ ਤੇ ਕਲੰਕ ਲਾਇਆ। ਇਹ ਬਹੁਤ ਮੰਦਭਾਗੀ ਘਟਨਾ ਔਰ ਸਮਾਜ ਪੱਖ ਤੋਂ ਵੀ ਦੇਖਿਆ ਜਾਵੇ ਤਾਂ ਇਹ ਵੀ ਕੋਈ ਲਾਇਕ ਨਹੀਂ ਹੈਗਾ, ਜਾਣੀ ਕਿ ਇਹ ਕੋਈ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨਹੀਂ ਹੈਗੀਆਂ। ਹੋਰ ਪਰਿਵਾਰਾਂ ਦੇ ਵਿੱਚ ਔਰਤਾਂ ਪ੍ਰਤੀ ਕਿੱਦਾਂ ਉਹਨਾਂ ਲੋਕਾਂ ਦੀ ਸੋਚ ਵਿਚਾਰ ਹੋਊ ਜੇ ਸਰਬਜੀਤ ਇਸ ਉਮਰੇ ਜਾ ਕੇ ਇਸ ਮੁਸ਼ਕ ਦੇ ਚੱਕਰਾਂ ਵਿੱਚ ਪੈ ਕੇ ਆਪਣੇ ਪਰਿਵਾਰ ਨੂੰ ਛੱਡ ਸਕਦੀ ਹੈ, ਨਿਕਾਹ ਕਰਾ ਸਕਦੀ ਹੈ, ਤਾਂ ਵੱਡੇ ਵੱਡੇ ਪਰਿਵਾਰਾਂ ਦੇ ਵਿੱਚ ਇਹ ਸੋਚਣ ਨੂੰ ਮਜਬੂਰ ਹੋ ਜਾਣਗੇ ਲੋਕ ਵੀ ਕਿਤੇ ਸਾਡੀ ਔਰਤ, ਸਾਡੀ ਮਾਂ, ਸਾਡੀ ਧੀ ਇੱਦਾਂ ਦੀ ਹੋਵੇ ਤਾਂ ਅਸੀਂ ਕੀ ਸੋਚਾਂਗੇ। ਇਹ ਸਮਾਜਿਕ ਪੱਖ ਤੋਂ ਵੀ ਇੱਕ ਧੱਬਾ ਹੈ ਬਹੁਤ ਵੱਡਾ। ਪਰ ਜਿਹੜੀ ਮੈਂ ਅਪਡੇਟ ਦਿੱਤੀ ਹੈ ਉਹ ਇਹ ਹੈ ਕਿ ਸਰਬਜੀਤ ਹੁਣ ਭਾਰਤ ਵਾਪਸ ਨਹੀਂ ਆ ਸਕਦੀ, ਉਹਨੂੰ ਉੱਥੇ ਮਾਰ ਖਪਾ ਦਿੱਤਾ ਜਾਊ। ਕਿਉਂ? ਕਿਉਂਕਿ ਇਹ ਇਸਲਾਮ ਦੀ ਸਰਕਾਰ ਦੀ ਏਜੰਸੀ ਦੀ, ਪਾਕਿਸਤਾਨ ਦੀ ਪੋਲ ਖੁੱਲ੍ਹਦੀ ਹੈ, ਤਾਂ ਕਰਕੇ ਇਹ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।